ਬਾੜ੍ਹ ਐਤਕੀ ਆਏ ਹੈ, ਕਿੱਦਾਂ ਉਹਦੇ ਵਿੱਚ ਤੇਈ ਸੌ ਪਿੰਡ ਇਨਵੋਲਵਡ ਹੈ, ਵੀਹ ਲੱਖ ਲੋਕ ਅਫੈਕਟ ਹੋਏ ਹੈ, ਪੰਜ ਲੱਖ ਏਕੜ ਜਗ੍ਹਾ ਕ੍ਰੌਪ ਖਰਾਬ ਹੋ ਗਈ ਹੈ, ਫਸਲ ਖਰਾਬ ਹੋ ਗਈ ਸਾਡੇ ਕਿਸਾਨ ਭਰਾਵਾਂ ਦੀ। ਛਪੰਜਾ ਸਾਡੇ ਪੰਜਾਬੀ ਪੰਜਾਬੀਆਂ ਦੀ ਜਾਨ ਚਲੀ ਗਈ, ਸੱਤ ਲੱਖ ਲੋਕ ਬੇਘਰ ਹੋ ਗਏ ਹੈ, ਬੱਤੀ ਸੌ ਸਕੂਲ, ਉੱਨੀ ਕਾਲਜ, ਕਈ ਸਕੂਲ ਤਾਂ ਬਿਲਕੁਲ ਰਹੇ ਨਹੀਂ ਤੇ ਕਈ ਸਕੂਲ ਬੜੀ ਬੁਰੀ ਤਰ੍ਹਾਂ ਡੈਮੇਜ ਹੋ ਗਏ, ਕਾਲਜ ਵੀ ਉੱਨੀ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਏ, ਚੌਦਾਂ ਸੌ ਮੈਡੀਕਲ ਫੈਸਿਲਿਟੀਜ਼ ਡੈਮੇਜ ਹੋ ਗਈਆਂ, ਉਹਦੇ ਵਿੱਚ ਕਲੀਨਿਕਾਂ ਵੀ ਆ ਗਈਆਂ, ਕੋਈ ਸਰਕਾਰੀ ਹਸਪਤਾਲ ਆ ਗਏ ਹੋਰ। ਪਚਾਸੀ ਸੌ ਕਿਲੋਮੀਟਰ ਦੇ ਕਰੀਬ ਸੜਕਾਂ ਖਰਾਬ ਹੋ ਗਈਆਂ, ਟੁੱਟ ਗਈਆਂ, ਕਈ ਜਗ੍ਹਾ ਰਹੀਆਂ ਨਹੀਂ ਪਰ ਕਈ ਜਗ੍ਹਾ ਬਹੁਤ ਬੁਰਾ ਹਾਲ ਹੈ ਸੜਕਾਂ ਦਾ। ਪੱਚੀ ਸੌ ਛੋਟੇ ਵੱਡੇ ਪੁਲ ਖਤਮ ਹੋ ਗਏ। ਹੁਣ ਇਹਦੇ ਲਈ ਪੈਸੇ ਜਿਹੜਾ ਕਿ ਪਹਿਲਾ ਐਸਟੀਮੇਟ ਬਣਿਆ, ਉਹ ਐਸਟੀਮੇਟ ਵੱਧ ਵੀ ਸਕਦਾ, ਚੌਦਾਂ ਹਜ਼ਾਰ ਕਰੋੜ ਦਾ। ਤੇ ਜਿਹੜਾ ਚੌਦਾਂ ਹਜ਼ਾਰ ਕਰੋੜ ਹੈ, ਪਿੱਛੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਸੋਲਾਂ ਸੌ ਕਰੋੜ ਦੇ ਕੇ ਗਏ, ਉਹ ਸਰਕਾਰ ਆਪਣੇ ਬਜਟ ਚੋਂ ਦਊਗੀ। ਬਾਕੀ ਅਸੀਂ ਇੰਡਸਟਰੀਲਿਸਟ ਭਰਾਵਾਂ ਨੂੰ, ਐਨ ਆਰ ਆਈ ਨੂੰ ਤੇ ਆਪਣੇ ਪੰਜਾਬੀਆਂ ਨੂੰ ਜਿੱਥੇ ਵੀ ਹੈਗੇ, ਉਹ ਪੰਜਾਬ 'ਚ ਹੈ, ਦੇਸ਼ ਦੇ ਦੂਜੇ ਕੋਨਿਆਂ 'ਚੋਂ ਹੈ, ਇਕੱਲੇ ਪੰਜਾਬੀ ਨਹੀਂ ਬਾਕੀ ਵੀ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰ ਰਹੇ ਹਾਂ, ਕੰਟਰੀਬਿਊਟ ਕਰੋ।